सर, आज Rose day है, लोगों की डिमांड थी कि कोई ਨਵੀਂ आइटम तैयार करो, इसलिए हमने गुलाब मोमोज तैयार किए। लोगों को बहुत पसंद आ रहे हैं ये ਜਿਹੜੇ जुड़वा हैं, मतलब हाँ, वाइफ ਤੇ हस्बैंड इन वो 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 लोग बहुत पसंद कर रहे हैं।
हम्म जोड़े, प्रेमी जोड़े हैं।
ਦੁਨੀਆ ਭਰ ਦੇ ਵਿੱਚ ਇਸ ਸਮੇਂ ਪਿਆਰ ਕਰਨ ਵਾਲੇ ਲੋਕ ਵੈਲੈਂਟਾਈਨ ਡੇ ਵੀਕ ਮਨਾ ਰਹੇ ਨੇ। ਅਜਿਹੇ ਦੇ ਵਿੱਚ ਭਵਾਨੀਗੜ੍ਹ ਦੇ ਵਿੱਚ ਮੋਮੋਜ਼ ਵਾਲੇ ਨੇ ਕੁਝ ਵੱਖਰਾ ਕਰਕੇ ਲੋਕਾਂ ਦਾ ਦਿਲ ਜਿੱਤ ਲਿਆ। ਉਸ ਦੇ ਵੱਲੋਂ Rose day ਵਾਲੇ ਦਿਨ ਗੁਲਾਬ ਮੋਮੋਜ਼ ਤਿਆਰ ਕੀਤੇ ਗਏ, ਜੋ ਕਿ ਦਿਲ ਟੁੱਟੇ ਆਸ਼ਕਾਂ ਅਤੇ ਪ੍ਰੇਮੀ ਜੋੜਿਆਂ ਨੂੰ ਕਾਫੀ ਪਸੰਦ ਆ ਰਹੇ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ ਕਿ ਇਸ ਦੁਕਾਨ ਤੇ ਪਹੁੰਚ ਕੇ ਨੌਜਵਾਨਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਮੋਮੋਜ਼ ਦਾ ਆਨੰਦ ਮਾਣਿਆ ਜਾ ਰਿਹਾ ਹੈ ਤੇ ਇਸ ਦੁਕਾਨ ਤੇ ਪਹੁੰਚੇ ਨੌਜਵਾਨਾਂ ਨੇ ਆਪਣੇ ਦਿਲ ਦੀ ਗੱਲ ਦੱਸਦੇ ਹੋਏ ਕੀ ਕੁਝ ਕਿਹਾ, ਆਓ ਸੁਣਦੇ ਹਾਂ।
वैलेंटाइन वीक शुरू हो चुका है, तो आपने ये कैसे अनोखे मोमोज कैसे तैयार किए, क्या डाला इसमें?
सर, आज Rose day है, लोगों की डिमांड थी कि कोई ਨਵੀਂ आइटम तैयार करो, इसलिए हमने गुलाब मोमोज तैयार किए।
जी, इसमें स्पेशल गुलाब डाला है और क्या क्या डाला है इसमें?
जी। सर, इसमें सीक्रेट है, मतलब बता नहीं सकते।
अच्छा, ठीक है ठीक है।
जी।
तो कैसा रिस्पॉन्स आ रहा है लोगों का?
लोगों को बहुत पसंद आ रहे हैं ये ਜਿਹੜੇ जुड़वा हैं, मतलब हाँ, वाइफ ਤੇ हस्बैंड इन वो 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 लोग बहुत पसंद कर रहे हैं।
हम्म जोड़े, प्रेमी जोड़े हैं।
तो ये कितने दिन तक चलेंगे?
अच्छा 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 अच्छा।
ये सर चौदह चौदह तारीख तक चलेंगे।
चौदह तारीख तक ये गुलाब मोमोज मिलेंगे।
जी सर।
ठीक है ठीक है ठीक है। तो कहाँ कहाँ से आ रहे हैं लोग खाने के लिए?
लोग स्पेशल आ रहे हैं, पटियाले से आ रहे हैं, इधर आ रहे हैं मानसा, संगरूर लोग।
कितने रुपए की प्लेट है ये?
सर, ये साठ रुपए की प्लेट है, इसमें चार पीस हैं।
ठीक है।
जी सर।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਕਰਨਾ ਹੈ।
ਲਾਡੀ ਹੈ ਵੀਰੇ ਮੇਰਾ ਨਾਮ।
ਅਹ ਵੀਰ ਜੀ, ਅੱਜ Rose day, ਅੱਜ Rose day ਦਿਨ ਤੁਸੀਂ ਇੱਥੇ ਸਪੈਸ਼ਲ ਭਵਾਨੀਗੜ੍ਹ ਮੋਮੋਸ ਖਾਣ ਆਏ ਹੋ ਰੋਜ਼ ਵਾਲੇ, ਕਿੱਦਾਂ ਦਾ ਟੇਸਟ ਲੱਗਿਆ, ਕੀ ਕਿਵੇਂ ਪਤਾ ਲੱਗਿਆ ਇਸ ਦੇ ਬਾਰੇ?
ਹਾਂ ਵੀਰੇ। ਮੈਂ ਕਹਿਣਾ ਵੀਰੇ ਯਾਰ, ਪੋਸਟਰ ਵੇਖਿਆ ਸੀ ਵੀਰੇ ਆਪਾਂ ਨੇ ਅਤੇ ਸਹੇਲੀ ਤਾਂ ਕੋਈ ਹੈਗੀ ਨਹੀਂ ਤੀ, ਅਤੇ ਫਿਰ ਇੱਥੇ Rose day ਮਨਾਉਣ ਆ ਗਏ ਆਪਾਂ ਮੋਮੋਜ਼ਾਂ ਨਾਲ।
ਠੀਕ ਹੈ ਜੀ। ਅੱਛਾ,
ਵਧੀਆ ਲੱਗਿਆ, ਮੋਮੋਜ ਵੀ ਬਹੁਤ ਟੇਸਟੀ ਨੇ ਰੋਜ਼ ਵੀ।
ਜ਼ਾਇਕਾ ਜ਼ਾਇਕਾ ਲਿਆ ਤੁਸੀਂ ਮੋਮੋਸ ਦਾ?
ਹਾਂ ਹਾਂ ਵੀਰੇ, ਬਹੁਤ ਟੇਸਟੀ ਮੋਮੋਜ ਨੇ।
ਹੂੰ ਅੱਛਾ ਅੱਛਾ।
ਹਾਂ ਹਾਂਜੀ, ਅਤੇ ਬਹੁਤ ਵਧੀਆ ਲੱਗਿਆ ਆਪਾਂ ਨੂੰ ਤਾਂ, ਇਹਨਾਂ ਨਾਲ ਹੀ ਰੂਹ ਖੁਸ਼ ਹੋ ਗਈ ਆਪਣੀ ਤਾਂ।
ਕਿੱਥੋਂ ਆਏ ਹੋ ਭਾਜੀ?
ਮੇਰਾ ਪਿੰਡ ਬਿਜਲ ਬਿਜਲਪੁਰਾ ਵੀਰੇ ਮੇਰਾ, ਲੋਕਲ ਭਵਾਨੀਗੜ੍ਹ, ਵੈਸੇ ਨਾਨਕੇ ਰਹਿੰਦਾ ਮੈਂ।
ਟੇਸਟ ਕਿੱਦਾਂ ਦਾ ਲੱਗਿਆ ਇਹਨਾਂ ਦਾ?
ਟੇਸਟ ਬਹੁਤ ਘੈਂਟ ਆ ਵੀਰੇ ਯਾਰ। ਹੁਣ ਤਾਂ ਟੇਸਟਾਂ ਨਾਲ ਹੀ ਟਾਈਮ ਪਾਸ ਕਰਿਆ, ਫਿਰ ਹੁਣ ਕਰਨਾ ਵੀ ਕੀ ਆਪਾਂ ਨੇ।
ਤਾਂ Rose day ਨੂੰ ਇੱਕ ਸਪੈਸ਼ਲ ਦਿਨ ਦੀ ਤਰ੍ਹਾਂ ਮਨਾ ਰਹੇ ਹੋ ਤੁਸੀਂ ਵੀ ਅੱਜ?
ਹਾਂ, Rose day ਨੂੰ ਇੱਕ ਸਪੈਸ਼ਲ ਡੇ ਦੀ ਤਰ੍ਹਾਂ ਮਨਾ ਰਹੇ ਆਪਾਂ।
ਹੂੰ
ਹੁਣ ਸਹੇਲੀ ਤਾਂ ਹੈ ਨਹੀਂ ਕੋਈ, ਆਹੀ ਕੁਝ ਕਰਨਾ ਆਪਾਂ ਨੇ, ਹੋਰ ਤਾਂ ਕੀ ਆ।
ਜੀ ਜੀ। ਹਾਂਜੀ, ਕੀ ਨਾਮ ਹੈ ਤੁਹਾਡਾ?
ਵੀਰੇ, ਮੇਰਾ ਨਾਮ ਗੌਰਵ ਹੈ, ਮੈਂ ਪਟਿਆਲੇ ਤੋਂ ਆਇਆ ਇੱਥੇ ਸਪੈਸ਼ਲ। ਮੈਨੇ ਇਹਨਾਂ ਦੀ ਪੋਸਟਰ ਦੇਖਿਆ ਸੀਗਾ ਵੀਰੇ, ਆਪਣੇ ਫਰੈਂਡ ਵੀ ਖਾ ਕੇ ਗਏ ਨੇ ਇੱਥੇ ਮੋਮੋਜ਼ ਵਗੈਰਾ। ਇਹਨਾਂ ਦੇ ਰੋਜ਼ ਵਾਲੇ ਮੋਮੋਜ਼ ਬਹੁਤ ਟੇਸਟੀ ਨੇ ਵੀਰੇ ਸੱਚੀ। ਜਿਨ੍ਹਾਂ ਦੇ ਦਿਲ ਟੁੱਟੇ ਹੋਏ ਨੇ, ਦਿਲ ਟੁੱਟੇ ਆਸ਼ਕ ਵੀ ਸਪੈਸ਼ਲ ਆ ਕੇ ਖਾਓ। ਜਿਨ੍ਹਾਂ ਦੀ ਸਹੇਲੀਆਂ ਨਹੀਂ ਹੈਗੀਆਂ, ਉਹ ਵੀ ਆ ਕੇ ਖਾਣ ਮੋਮੋਜ਼ ਇਹਨਾਂ ਦੇ ਇੱਕ ਵਾਰ। ਇਹਨਾਂ ਦੇ ਮੋਮੋਜ਼ ਸੱਚੀ ਬਾਈ ਬਹੁਤ ਟੇਸਟੀ ਨੇ।
ਤਾਂ ਕਿੱਥੇ ਦੁਕਾਨ ਕਿੱਥੇ?
ਠੀਕ ਹੈ ਠੀਕ ਹੈ ਠੀਕ
ਇਹ ਵੀਰੇ ਬਲਿਆਰ ਰੋਡ ਤੇ ਦੁਕਾਨ ਆ, ਸ਼ਿਵਮ ਯਾਦਵ ਮੋਮੋਜ਼ ਦੀ ਨਾਮ ਤੇ।
ਤਾਂ ਦੇਖ ਕੇ, ਸਜਾਵਟ ਦੇਖ ਕੇ ਵਧੀਆ ਲੱਗਿਆ?
ਬਹੁਤ ਵਧੀਆ ਲੱਗਿਆ ਵੀਰੇ ਸਜਾਵਟ ਦੇਖ ਕੇ, ਇਹਨਾਂ ਨੇ ਵਧੀਆ ਸਿਸਟਮ ਨਾਲ ਰੱਖੇ ਹੋਏ ਨੇ ਮੋਮੋਜ਼ ਜੀ।
ਹੂੰ
ਬਹੁਤ।
ਤਾਂ ਖੁਸ਼ ਹੁੰਦੀ ਹੈ ਰੂਹ ਅੱਜ?
ਹਾਂ ਵੀਰੇ, ਰੂਹ ਪੂਰੀ ਖੁਸ਼ ਹੋ ਰਹੀ ਹੈ ਜੀ ਅੱਜ ਇਹਨਾਂ ਨੂੰ ਦੇਖ ਕੇ ਮੋਮੋਜ਼ਾਂ ਨੂੰ। ਬਸ ਜੀ ਲੱਗਿਆ ਪਿਆ ਬਸ। ਜਿਨ੍ਹਾਂ ਦੇ ਦਿਲ ਟੁੱਟੇ ਹੋਏ ਨੇ ਜਾਂ ਸਹੇਲੀ ਨਹੀਂ ਹੈਗੀ, ਉਹ ਵੀ ਆਹ ਮੋਮੋਜ਼ਾਂ ਨਾਲ ਆ ਕੇ ਟਾਈਮ ਪਾਸ ਕਰੋ।
ਕਿੰਨੇ ਕਿੰਨੇ ਮੋਮੋਸ ਖਾ ਲਏ ਤੁਸੀਂ ਹੁਣ ਤੱਕ?
ਮੈਂ ਵੀਰੇ ਫੁੱਲ ਪਲੇਟ ਖਾ ਲਈ ਹੁਣ ਤੱਕ, ਦੂਜੀ ਪਲੇਟ ਦੇਣ ਆ ਰਹੇ ਨੇ ਜੀ ਹੁਣ ਉਹ।